Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਇਸ ਪਾਵਨ ਸ਼ਬਦ ਵਿੱਚ ਵੀ ਸਤਿਗੁਰੂ ਜੀ ਨੇ ਬੇਣੀ ਪੰਡਤ ਦੇ ਪਰਥਾਏ ਉਚਾਰਨ ਕੀਤਾ ਹੈ, ਜਿਸ ਦੀ ਉਥਾਨਕਾ ਪਿੱਛੇ ਬ੍ਰਹਮ ਬਿੰਦੈ ਤਿਸ ਕਾ ਬ੍ਰਹਮਤ ਰਹੈ ਪਾਵਨ ਅੰਗ ਛੇ ਸੌ ਉਣੰਜਾ ਵਾਲੇ ਸ਼ਲੋਕ ਵਿੱਚ ਆ ਚੁੱਕੀ ਹੈ। ਪੜਣਾ ਗੁੜਣਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹੇ ਭਾਈ, ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਤਦ ਤੱਕ ਵੇਦਾਂ ਸ਼ਾਸਤਰਾਂ ਦਾ, ਛੇ ਅੰਗਾਂ, ਸਿੱਖਿਆ, ਕਲਪ, ਜੋਤਿਸ਼, ਪਿੰਗਲ, ਵਿਆਕਰਨ ਆਦਿ ਦਾ ਪੜ੍ਹਨਾ ਅਤੇ ਗੁੜਨਾ ਹੁੰਦਾ ਵਿਚਾਰਨਾ ਸੰਸਾਰ ਦੀ ਕਾਰ ਰੂਪ ਹੈ। ਜਦ ਤੱਕ ਹਿਰਦੇ ਅੰਦਰ ਮਾਇਆ ਦੇ ਜੋੜਨ ਦੀ ਤ੍ਰਿਸ਼ਨਾ ਤੇ ਵਿਕਾਰ ਕਾਮ ਆਦਿਕ ਵਿਸ਼ੇ ਫੁਰਦੇ ਹਨ। ਪੜ੍ਹਨਾ ਤੇ ਗੁੜਨਾ ਵਿਚਾਰਨਾ ਤਾਂ ਇਹ ਸੀ ਕਿ ਸੰਸਾਰ ਕੀ ਕਾਰ ਹੈ, ਪਰ ਜੀਵ ਤ੍ਰਿਸ਼ਨਾ ਤੇ ਵਿਕਾਰਾਂ ਅੰਦਰ ਹੀ ਪਰਚ ਗਏ। ਜਿਵੇਂ ਇੱਕ ਵਾਰੀ ਸੰਤ ਈਸ਼ਰ Singh ਜੀ ਦੌਧਰ ਵਾਲੇ ਬੈਠੇ ਸਨ, ਉਹਨਾਂ ਕੋਲ ਇੱਕ ਕਾਂਸ਼ੀ ਤੋਂ ਪੜ੍ਹਿਆ ਹੋਇਆ ਪੰਡਤ ਆਇਆ ਤੇ ਆ ਕੇ ਕਹਿਣ ਲੱਗਾ ਕਿ ਮੈਂ ਦ્વੈਤ ਸਿੱਧ ਕਰ ਦਿੰਦਾ ਹਾਂ। ਸੰਤ ਜੀ ਹੱਸ ਪਏ ਤੇ ਕਹਿਣ ਲੱਗੇ ਕਿ ਹੇ ਪੰਡਤ, ਤੂੰ ਆਪਣੇ ਆਪ ਨੂੰ ਬੜਾ ਪੰਡਤ ਮੰਨਦਾ ਹੈ, ਕਾਂਸ਼ੀ ਵਿੱਚ ਕੇਵਲ ਦ્વੈਤ ਭਾਵ ਹੀ ਸਿੱਧ ਕਰਨਾ ਸਿੱਖਿਆ ਹੈ। ਉਹ ਪੰਡਤ ਕਹਿਣ ਲੱਗਾ ਕਿ ਹਾਂਜੀ, ਮੈਂ ਕਈ ਸਭਾ ਵੀ ਜਿੱਤੀਆਂ ਹਨ। ਉਸ ਵੇਲੇ ਇੱਕ ਪਾਣੀ ਭਰਨ ਵਾਲਾ ਮਾਸ਼ਕੀ ਝੀਵਰ ਸੰਤ ਜੀ ਦੇ ਕੋਲ ਆਇਆ ਤੇ ਉਹਨਾਂ ਨੇ ਬੁਲਾਇਆ। ਉਸ ਨੂੰ ਕਹਿਣ ਲੱਗੇ ਕਿ ਤੂੰ ਬ੍ਰਹਮ ਹੈ। ਤਾਂ ਮਾਸ਼ਕੀ ਕਹਿਣ ਲੱਗਾ, ਮਹਾਰਾਜ, ਅਸੀਂ ਬ੍ਰਹਮ ਕਿੱਥੋਂ ਹੋ ਗਏ, ਅਸੀਂ ਤਾਂ ਪਾਪੀ ਜੀਵ ਧੱਕੇ ਖਾਂਦੇ ਫਿਰਦੇ ਹਾਂ। ਤਾਂ ਸੰਤ ਹੱਸ ਕੇ ਕਾਂਸ਼ੀ ਤੋਂ ਪੜ੍ਹੇ ਪੰਡਤ ਨੂੰ ਕਹਿਣ ਲੱਗੇ ਕਿ ਤੂੰ ਇਤਨਾ ਚਿਰ ਕਾਂਸ਼ੀ ਵਿੱਚ ਭੱਠ ਹੀ ਝੋਕਦਾ ਰਿਹਾ, ਜਿਹੜੀ ਗੱਲ ਤੂੰ ਐਨੀ ਵਿੱਦਿਆ ਪੜ੍ਹ ਕੇ ਦ્વੈਤ ਸਿੱਧ ਕਰਨ ਦੀ ਜਾਣੀ ਹੈ, ਉਹ ਤਾਂ ਸਾਧਾਰਨ ਮਨੁੱਖ ਜੋ ਪਾਣੀ ਭਰਨ ਵਾਲਾ ਹੈ ਉਹ ਵੀ ਸਿੱਧ ਕਰੀ ਜਾ ਰਿਹਾ ਹੈ ਅਤੇ ਤੇਰੇ ਸਾਹਮਣੇ ਸਿੱਧ ਕਰਕੇ ਦਿਖਾਈ ਹੈ। ਇਸ ਲਈ ਹੇ ਪੰਡਤ, ਦ્વੈਤ ਨੂੰ ਮੇਟਣ ਦੀ ਲੋੜ ਹੈ, ਨਾ ਕਿ ਸਿੱਧ ਕਰਨ ਦੀ। ਦ્વੈਤ ਤਾਂ ਸਾਰੇ ਅਗਿਆਨੀ ਜੀਵ ਵੀ ਸਿੱਧ ਕਰ ਸਕਦੇ ਹਨ। ਜੇਕਰ ਤੂੰ ਸਿੱਧ ਕਰਨਾ ਹੈ ਤਾਂ ਅਦਵੈਤ ਸਿੱਧ ਕਰ। ਇਹ ਸੁਣ ਕੇ ਪੰਡਤ ਬੜਾ ਸ਼ਰਮਿੰਦਾ ਹੋਇਆ। ਇਉਂ ਵਿੱਦਿਆ ਨੂੰ ਪੜ੍ਹ ਕੇ ਵਿਚਾਰ ਕੇ ਵਿਦਵਾਨ ਲੋਕ ਦ્વੈਤ ਨੂੰ ਸਿੱਧ ਕਰਨ ਵਾਲੇ ਹਰ ਵਕਤ ਅਨੇਕ ਪ੍ਰਕਾਰ ਦੀ ਚਰਚਾ ਹੀ ਕਰਦੇ ਰਹਿੰਦੇ ਆ। ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੈ ਭਾਇ ਖੁਆਰ। ਦੇਹ ਦੀ ਹੰਗਤਾ ਵਿੱਚ ਹੀ ਸਾਰੇ ਪੰਡਤ ਵਿੱਦਿਆ ਨੂੰ ਪੜ੍ਹ ਪੜ੍ਹ ਕੇ ਥੱਕ ਗਏ ਹਨ ਤੇ ਹਿਰਦੇ ਵਿੱਚ ਦ્વੈਤ ਭਾ ਹੋਣੇ ਕਰਕੇ ਖਰਾਬ ਹੀ ਹੁੰਦੇ ਰਹਿੰਦੇ ਆ।
ਸੋ ਪੜਿਆ ਸੋ ਪੰਡਿਤ ਬੀਨਾ ਗੁਰ ਸ਼ਬਦ ਕਰੇ ਵਿਚਾਰ। ਉਹੀ ਪੜ੍ਹਿਆ ਹੋਇਆ ਵਿਦਿਆਰਥੀ ਹੈ, ਉਹੀ ਪੰਡਿਤ ਵਿਦਵਾਨ ਬੀਨਾ ਚਤਰ ਹੈ, ਉਹੀ ਵੇਦ ਸ਼ਾਸਤਰ ਪੜ੍ਹਿਆ ਹੋਇਆ ਪੰਡਿਤ ਹੈ, ਉਹੀ ਆਤਮ ਸਰੂਪ ਨੂੰ ਬੀਨਾ ਦੇਖਣ ਵਾਲਾ ਹੈ, ਜੋ ਹਿਰਦੇ ਵਿੱਚ ਗੁਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦਾ ਹੈ, ਗੁਰਾਂ ਦੇ ਉਪਦੇਸ਼ ਦੁਆਰਾ ਪਰਮੇਸ਼ਰ ਪ੍ਰਾਪਤੀ ਦਾ ਵਿਚਾਰ ਨਿਰਣਾ ਕਰਦਾ ਹੈ ਅਤੇ ਅੰਦਰ ਖੋਜੈ ਤਤ ਲਹੈ ਪਾਏ ਮੋਖ ਦੁਆਰ। ਆਪਣੇ ਹਿਰਦੇ ਦੇ ਅੰਦਰ ਵਿੱਚੋਂ ਹੀ ਭਾਲ ਕਰਕੇ ਤਤ ਸਿਧਾਂਤ ਰੂਪ ਬ੍ਰਹਮ ਨੂੰ ਲਖਣਾ ਜਾਣਨਾ ਕਰੇ ਤਾਂ ਜੀਵ ਮੋਖ ਮੁਕਤੀ ਦਾ ਦਰਵਾਜ਼ਾ ਬ੍ਰਹਮ ਗਿਆਨ ਪਾ ਸਕਦਾ ਹੈ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਪਾ ਸਕਦਾ ਹੈ। ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ। ਹੇ ਭਾਈ, ਜਿਨ੍ਹਾਂ ਨੇ ਗੁਣਾਂ ਦੇ ਨਿਧਾਨ ਖਜ਼ਾਨੇ ਸਤਿਗੁਰਾਂ ਦੁਆਰਾ ਪਰਮੇਸ਼ਰ ਨੂੰ ਪਾ ਲਿਆ ਹੈ, ਉਹ ਹਿਰਦੇ ਵਿੱਚ ਉਸ ਸ਼ਾਂਤੀ ਸਰੂਪ ਦੀ ਵਿਚਾਰ ਹੀ ਕਰਦੇ ਆ। ਉਹ ਸੁਭਾਵਕ ਹੀ ਤਤ ਮਿੱਥਿਆ ਦਾ ਵਿਵੇਚਨ ਕਰਨ ਰੂਪ ਨਿਰਣਾ ਕਰਦੇ ਆ। ਉਹ ਸ਼ਾਂਤ ਬਿਰਤੀ ਵਿੱਚ ਰਹਿੰਦੇ ਹਨ, ਕਦੇ ਵੀ ਬਤੰਡਾਵਾਦ, ਜਲਪਵਾਦ ਆਦਿ ਚਰਚਾ ਨਹੀਂ ਕਰਦੇ। ਧੰਨ ਵਾਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ। ਸਤਿਗੁਰੂ ਜੀ ਕਥਨ ਕਰ ਰਹੇ ਆ ਕਿ ਜਿਸ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਮੁਖੀ ਗੁਰਾਂ ਦੁਆਰਾ ਦਿੱਤੇ ਹੋਏ ਅੰਮ੍ਰਿਤ ਨਾਮ ਦਾ ਆਧਾਰ ਆਸਰਾ ਹੈ, ਐਸੇ ਗੁਰਮੁਖ ਜਨ ਨਾਮ ਦਾ ਵਾਪਾਰੀ ਵਣਜ ਕਰਨ ਵਾਲੇ ਧੰਨਤਾ ਦੇ ਯੋਗ ਆ। ਮਹੱਲਾ ਤੀਜਾ। ਵਿਣ ਮਨ ਮਾਰੇ ਕੋਇ ਨ ਸਿਜਈ ਵੇਖੋ ਕੋ ਲਿਵ ਲਾਇ। ਹੇ ਭਾਈ, ਮਨ ਹਿਰਦੇ ਦੇ ਮੰਦੇ ਸੁਭਾਅ ਮਾਰਨ ਤੋਂ ਬਗੈਰ ਕੋਈ ਵੀ ਸਿਜਈ ਛੁਟਕਾਰਾ ਮੁਕਤੀ ਨਹੀਂ ਹੁੰਦੀ। ਭਾਵੇਂ ਕੋਈ ਮਨ ਦੀ ਲਿਵ ਬਿਰਤੀ ਲਾ ਕੇ ਵੇਖ ਲਵੇ, ਭਾਵ ਜਿੰਨਾ ਚਿਰ ਮਨ ਦਾ ਮੰਦਾ ਸੁਭਾਅ ਨਹੀਂ ਨਾ ਮਰਦਾ, ਓਨਾ ਚਿਰ ਬ੍ਰਹਮ ਆਤਮਾ ਵਿੱਚ ਬਿਰਤੀ ਨਹੀਂ ਲੱਗਦੀ। ਭੇਖ ਧਾਰੀ ਤੀਰਥੀ ਭਵ ਥਕੇ ਨਾ ਇਹੋ ਮਨ ਮਾਰਿਆ ਜਾਏ। ਭੇਖ ਧਾਰੀ ਅਨੇਕਾਂ ਲਿਬਾਸ ਧਾਰਨ ਵਾਲੇ ਤੀਰਥਾਂ ਤੇ ਉੱਤੇ ਭੌਂ ਭੌਂ ਕੇ ਥੱਕ ਹਾਰ ਗਏ ਆ, ਪਰੰਤੂ ਉਹਨਾਂ ਤੋਂ ਵੀ ਇਹ ਮਨ ਹਿਰਦੇ ਦਾ ਮੰਦਾ ਸੁਭਾਅ ਮਾਰਿਆ ਨਹੀਂ ਜਾਂਦਾ। ਜਿਵੇਂ ਸਾਖੀ ਆਉਂਦੀ ਹੈ ਨਾ, ਇੱਕ ਵਾਰੀ ਕਿਸੇ ਮਹਾਤਮਾ ਨੇ ਮਰੇ ਹੋਏ ਡੱਡੂ ਨੂੰ ਚੁੱਕ ਕੇ ਸੁਕਾਇਆ ਤੇ ਸੁੱਕੇ ਡੱਡੂ ਦੇ ਪਿੰਜਰ ਪੀਸ ਕੇ ਦਵਾਈ ਬਣਾਉਣ ਵਾਸਤੇ ਪੁੜੀ ਬੰਨ੍ਹ ਕੇ ਆਪਣੇ ਆਸਣ ਹੇਠਾਂ ਰੱਖ ਲਈ। ਜਦੋਂ ਵਰਖਾ ਦੀ ਰੁੱਤ ਆਈ, ਉਸ ਪੀਸੇ ਹੋਏ ਡੱਡੂ ਦੇ ਵਿੱਚੋਂ ਨਿੱਕੀਆਂ ਨਿੱਕੀਆਂ ਡੱਡੀਆਂ ਪੈਦਾ ਹੋ ਕੇ ਨਿਕਲ ਆਈਆਂ।
ਜਦੋਂ ਪੁੜੀ ਨੂੰ ਦੇਖਿਆ ਤਾਂ ਪੁੜੀ ਬਿਲਕੁਲ ਖਾਲੀ ਪਈ ਸੀ। ਉਸ ਵੇਲੇ ਮਹਾਤਮਾ ਨੇ ਇਸ ਗੱਲ ਨੂੰ ਦੇਖਦਿਆਂ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਆਖਿਆ, ਮੈਂ ਜਾਣਿਓ ਮਨ ਮਰ ਗਇਓ, ਮਨ ਤੋ ਮਰਿਓ ਨਾਹੇ, ਕੁਸੰਗਤ ਬਰਖਾ ਹੋਣ ਤੇ ਬਹੁਰ ਹਰੋ ਹੋਏ ਜਾਹੇ। ਭਾਵ ਮੈਂ ਜਾਣਿਆ ਸੀ ਕਿ ਜਿਵੇਂ ਡੱਡੂ ਪੀਸ ਕੇ ਆਪਣੀ ਵਿਛਾਈ ਦੇ ਥੱਲੇ ਰੱਖਿਆ ਹੈ, ਇਹ ਮਰ ਗਿਆ ਹੈ, ਪਰ ਬਰਸਾਤ ਹੋਣ 'ਤੇ, ਡੱਡੂਆਂ ਦਾ ਮੌਸਮ ਆਉਣ 'ਤੇ ਉਸ ਵਿੱਚੋਂ ਨਿੱਕੀਆਂ ਨਿੱਕੀਆਂ ਡੱਡੀਆਂ ਬਾਹਰ ਆ ਗਈਆਂ। ਇਸੇ ਤਰ੍ਹਾਂ ਕਹਿੰਦੇ ਮੈਂ ਜਾਣਿਆ ਮਨ ਮਰ ਗਿਆ ਹੈ। ਮਹਾਤਮਾ ਆਖਣ ਲੱਗੇ ਕਿ ਮੈਂ ਜਾਣਿਆ ਮਨ ਮਰ ਗਿਆ ਹੈ, ਪਰ ਮਨ ਮਰਿਆ ਨਹੀਂ। ਜਿਵੇਂ ਵਰਖਾ ਹੋਣ ਤੋਂ ਇਸ ਪੀਸੇ ਹੋਏ ਡੱਡੂ ਤੋਂ ਮੁੜ ਕੇ ਡੱਡਾਂ ਪੈਦਾ ਹੋ ਗਈਆਂ, ਇਉਂ ਮਤਾਂ ਕੋਈ ਵਿਰਕਤੀ ਜਾਂ ਚਿੱਟਾ ਚੋਲਾ ਪਾ ਕੇ ਹੰਗਤਾ ਕਰਕੇ ਕਹੇ ਕਿ ਮੈਂ ਮਨ ਜਿੱਤ ਲਿਆ ਹੈ, ਮਨ ਮੇਰੇ ਕਾਬੂ ਵਿੱਚ ਹੈ, ਪਰ ਕੁਸੰਗਤ ਰੂਪ ਵਰਖਾ ਹੋਣ ਤੋਂ ਫਿਰ ਵਿਕਾਰ ਫੁਰਨ ਲੱਗ ਪੈਂਦੇ ਆ ਤੇ ਪੁਰਸ਼ ਵਿਸ਼ਿਆਂ ਵਿੱਚ ਖਚਿਤ ਹੋ ਜਾਂਦਾ। ਇਉਂ ਇਹ ਮਨ ਦਾ ਮੰਦਾ ਸੁਭਾਅ ਮਰਦਾ ਨਹੀਂ। ਗੁਰਮੁਖ ਏਹੁ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਹੇ ਭਾਈ, ਜਿਹੜੇ ਪੁਰਖ ਗੁਰਾਂ ਦੁਆਰਾ ਸਤ ਸਰੂਪ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਰਹਿੰਦੇ ਆ, ਭਾਵ ਜੋੜੀ ਰੱਖਦੇ ਆ, ਉਹਨਾਂ ਗੁਰਮੁਖ ਜਨਾਂ ਦਾ ਇਹ ਮਨ ਜੀਵਤ ਭਾਵ ਤੋਂ ਮਰਦਾ ਹੈ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਮਨ ਦੀ ਪਾਪਾਂ ਰੂਪੀ ਅਵਿਦਿਆ ਰੂਪੀ ਮੈਲ ਇਸ ਪ੍ਰਕਾਰ ਉਤਰ ਜਾਂਦੀ ਲਹਿ ਸਕਦੀ ਆ, ਜੇਕਰ ਗੁਰਾਂ ਦੀ ਸ਼ਬਦ ਉਪਦੇਸ਼ ਦੁਆਰਾ ਸ਼ਬਦ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਦੇਹ ਦੀ ਹਉਮੈ ਹੰਗਤਾ ਨੂੰ ਜਲਾਏ ਸਾੜ ਦਈਏ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਕਿਨਕਾ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਉਚਾਰਨ ਕਰਦੇ ਆ ਕਿ ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਪਿਆਰੇ ਸੰਤ ਜਨੋ, ਤੁਸੀਂ ਮੇਰੇ ਭਾਈ ਭਰਾ ਹੋ, ਆਓ ਤੁਸੀਂ ਮਿਲਣਾ ਕਰੋ ਤੇ ਸਾਨੂੰ ਪਰਮੇਸ਼ਰ ਦਾ ਇੱਕ ਕਿਨਕਾ ਮਾਤਰ ਹੀ ਨਾਮ ਦ੍ਰਿੜਾਵੋ, ਦ੍ਰਿੜ ਕਰਵਾਓ। ਹੇ ਮੇਰੇ ਭਾਈ ਭਰਾਵੋ, ਹਰ ਸਾਰਿਆਂ ਨੂੰ ਹਰ ਹਰੇ ਭਰੇ ਕਰਨ ਵਾਲੇ, ਹਰ ਪਰਮੇਸ਼ਰ ਦਾ ਨਾਮ ਜਪਣ ਵਾਲੇ ਸੰਤ ਮਹਾਤਮਾ ਜਨਾਂ ਨੂੰ ਮਿਲੋ ਕਹੀਏ ਮਿਲਣਾ ਕਰੋ ਤੇ ਉਹਨਾਂ ਦੁਆਰਾ ਆਪਣੇ ਮਨ ਨੂੰ ਹਰ ਪਰਮੇਸ਼ਰ ਦਾ ਨਾਮ ਇੱਕ ਕਿਨਕਾ ਮਾਤਰ ਵੀ ਦ੍ਰਿੜਾਵੋ, ਦ੍ਰਿੜ ਕਰਵਾਓ। ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਹਰ ਪਰਮੇਸ਼ਰ ਦਾ ਸਾਸ ਗਰਾਸ ਨਾਮ ਜਪਣ ਵਾਲੇ ਸੰਤ ਜਨਾਂ ਨਾਲ ਮਿਲਣਾ ਕਰੋ ਤੇ ਬੇਨਤੀ ਕਰੋ ਕਿ ਹੇ ਸੰਤ ਜਨੋ, ਗੁਰਮੁਖ ਜਨੋ, ਸਾਨੂੰ ਇੱਕ ਕਿਣਕਾ ਮਾਤਰ ਹੀ ਹਰ ਪਰਮੇਸ਼ਰ ਦਾ ਨਾਮ ਦ੍ਰਿੜ ਕਰਵਾ ਦਿਓ। ਹਰ ਹਰ ਸੀਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖੇਮ ਕਾ। ਹੇ ਹਰ ਪਰਮੇਸ਼ਰ ਦੇ ਜਨ ਜਨੋ, ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਸਰਵਣ ਮੰਨਣ ਨਿਧਿਆਸਨ ਕਰਨ ਰੂਪ ਸ਼ਰਧਾ ਦੇ ਸਹਿਤ ਭਗਤੀ ਕਰਨੀ ਆਦਿ ਸਾਧਨਾ ਰੂਪ ਸੀਗਾਰ ਸ਼ਿੰਗਾਰ ਬਣਾਉਣਾ ਕਰੋ। ਪਰਮੇਸ਼ਰ ਦੀ ਪ੍ਰਾਪਤੀ ਲਈ ਖਿਮਾ ਰੂਪੀ ਕਾਪੜ ਬਸਤਰ ਦਾ ਪਹਿਨਣਾ ਕਰੋ। ਪਰਮੇਸ਼ਰ ਦੇ ਨਾਮ ਨੂੰ ਜਪ ਕੇ ਕਿਸੇ ਔਗਣਾਂ ਵਾਲੇ ਨੂੰ ਖਿਮ ਮੁਆਫ ਕਰਨ ਰੂਪ ਕਾਪੜ ਕੱਪੜੇ ਦਾ ਪਹਿਨਣਾ ਕਰੋ। ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਇਹੋ ਜਿਹਾ ਖਿਮਾ ਰੂਪੀ ਜਾਂ ਸਾਧਨਾ ਰੂਪੀ ਸ਼ਿੰਗਾਰ ਮੇਰੇ ਪ੍ਰਭ ਪਰਮੇਸ਼ਰ ਨੂੰ ਭਾਉਂਦਾ ਹੈ, ਕਿਉਂਕਿ ਪਰਮੇਸ਼ਰ ਨੂੰ ਆਪਣੇ ਸਿੱਖਾਂ ਪ੍ਰੇਮੀਆਂ ਦਾ ਪ੍ਰੇਮ ਕਹੀਏ ਪ੍ਰੇਮ ਕਰਨਾ ਹੀ ਪਰਮੇਸ਼ਰ ਨੂੰ ਪ੍ਰੇਮ ਦਾ ਸ਼ਿੰਗਾਰ ਹੀ ਪਿਆਰਾ ਲੱਗਦਾ ਹੈ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲਕਾ। ਹੇ ਭਾਈ, ਸਾਰਿਆਂ ਪਾਪਾਂ ਦੇ ਹਾਰਕ ਹਰ ਪਰਮੇਸ਼ਰ ਦਾ ਅੰਮ੍ਰਿਤ ਨਾਮ ਦਿਨ ਰਾਤ ਹੀ ਬੋਲਿਆ ਕਰੋ, ਉਚਾਰਿਆ ਕਰੋ, ਕਿਉਂਕਿ ਇੱਕ ਪਲਕਾ ਪਲਕ ਮਾਤਰ ਅੱਖ ਖੋਲ੍ਹਣ ਤੇ ਬੰਦ ਕਰਨ ਜਿੰਨੇ ਸਮੇਂ ਦਾ ਸਿਮਰਨ ਕੀਤਾ ਹੋਇਆ ਸਾਰੇ ਕਿਲਬਿਖ ਪਾਪਾਂ ਨੂੰ ਕੱਟ ਦਿੰਦਾ ਹੈ। ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣਕਾ। ਜਿਸ ਦੇ ਉੱਤੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰ ਪਰਮੇਸ਼ਰ ਦਿਆਲ ਕਿਰਪਾਲੂ ਹੁੰਦਾ ਹੈ, ਉਹ ਗੁਰਮੁਖ ਜਨ ਮੁਖੀ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਆਪਣੇ ਮਨ ਨੂੰ ਜਿਣਕਾ ਜਿੱਤ ਲੈਂਦਾ ਹੈ, ਕਾਮ ਕ੍ਰੋਧ ਆਦਿਕ ਨੂੰ ਜਿੱਤ ਲੈਂਦਾ ਹੈ, ਸੰਸਾਰ ਰੂਪੀ ਜੂਏ ਚੋਂ ਮਨੁੱਖਾ ਜਨਮ ਦੀ ਬਾਜੀ ਜਿੱਤ ਜਾਂਦਾ ਹੈ। ਸ਼ਲੋਕ ਮਹੱਲਾ ਤੀਜਾ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਦ੍ਰਿਸ਼ਟਾਂਤ ਦੇ ਕੇ ਮੈਲੇ ਮਨ ਦੀ ਬਾਬਤ ਕਥਨ ਕਰ ਰਹੇ ਆ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸਿਆਹ। ਹੇ ਭਾਈ, ਇਸ ਮਨ ਅੰਤঃਕਰਨ ਨੂੰ ਜਨਮਾਂ ਜਨਮਾਤਰਾਂ ਦੀ ਪਾਪਾਂ ਵਖੇਪ ਅਵਰਨ ਰੂਪ ਮੈਲ ਲੱਗੀ ਹੋਈ ਹੈ। ਇਸ ਕਰਕੇ ਮਨ ਪਾਪਾਂ ਦੀ ਕਾਲਖ ਕਰਕੇ ਸਿਆਹ ਕਾਲਾ ਹੋਇਆ ਪਿਆ ਹੈ। ਮਨ ਪਾਪਾਂ ਦੀ ਮੈਲ ਕਰਕੇ ਕਾਲਾ ਤੇ ਸਰੀਰ ਵਿਸ਼ਿਆਂ ਦੇ ਭੋਗਣ ਕਰਕੇ ਸਿਆਹੋ ਬਹੁਤ ਕਾਲਾ ਹੋਇਆ ਪਿਆ। ਅੰਦਰੋਂ ਪਾਪਾਂ ਰੂਪ ਮੈਲ ਕਰਕੇ ਕਾਲਾ ਤੇ ਬਾਹਰੋਂ ਪਰਾਈ ਨਿੰਦਿਆ ਕਰਨ ਰੂਪ ਕਾਲਖ ਕਰਕੇ ਸਿਆਹੋ ਬਹੁਤ ਕਾਲਾ ਹੋ ਰਿਹਾ। ਖੰਨਲੀ ਧੋਤੀ ਉਜਲੀ ਨ ਹੋਵਈ, ਜੇ ਸੌ ਧੋਵਣ ਪਾਹੁ। ਜਿਸ ਪ੍ਰਕਾਰ ਖੰਨਲੀ ਹੁੰਦਾ ਤੇਲੀ ਦੀ ਕੋਹਲੂ ਵਿੱਚ ਫੇਰਨ ਵਾਲੀ ਲੀਰ ਥੰਧਿਆਈ ਕਾਰਨ ਪਾਣੀ ਨਾਲ ਧੋਣੇ ਕਰਕੇ ਉਜਲੀ ਚਿੱਟੀ ਸਾਫ਼ ਨਹੀਂ ਹੁੰਦੀ, ਭਾਵੇਂ ਸਤਿਗੁਰੂ ਕਹਿੰਦੇ ਜੇਕਰ ਉਸ ਨੂੰ ਸੈਂਕੜੇ ਵਾਰੀ ਵੀ ਪਾਣੀ ਨਾਲ ਧੋਣਾ ਕਰੀਏ ਤਾਂ ਵੀ ਉਹ ਉਹਨੂੰ ਧੋਣ ਦਾ ਯਤਨ ਕਰੀਏ ਤਾਂ ਵੀ ਉਸ ਦੀ ਥੰਧਿਆਈ ਵਾਲੀ ਮੈਲ ਧੋਤਿਆਂ ਨਹੀਂ ਉਤਰਦੀ। ਇਸੇ ਪ੍ਰਕਾਰ ਬੁੱਧ ਰੂਪ ਖਨਲੀ ਇਸਤਰੀ ਪੁੱਤਰਾਂ ਆਦਿਕ ਦੇ ਮੋਹ ਵਿੱਚ ਪ੍ਰੀਤ ਰੂਪੀ ਥੰਧਿਆਈ ਕਰਕੇ ਮੈਲੀ ਹੋ ਰਹੀ ਆ, ਜੋ ਦਿਖਾਵੇ ਦੇ ਕਰਮਾਂ ਰੂਪੀ ਪਾਣੀ ਕਰਕੇ ਉਜਲੀ ਨਹੀਂ ਹੁੰਦੀ, ਚਾਹੇ ਜੇਕਰ ਸੈਂਕੜੇ ਵਾਰੀ ਤੀਰਥਾਂ ਤੇ ਇਸ਼ਨਾਨ ਕਰਕੇ ਧੋਣਾ ਪਾਵੇ। ਅੱਗੇ ਪ੍ਰਸ਼ਨ ਸੀ ਕਿ ਖਨਲੀ ਸੱਜੀ ਆਦਿ ਮਸਾਲੇ ਪਾ ਕੇ ਪਾਣੀ ਵਿੱਚ ਤਪਾ ਕੇ ਕੋਈ ਸਾਫ਼ ਹੋ ਜਾਂਦੀ ਹੈ, ਬੁੱਧ ਕਿਵੇਂ ਸਾਫ਼ ਹੁੰਦੀ ਆ? ਇਹ ਤਾਂ ਫਿਰ ਸਤਿਗੁਰੂ ਕਹਿੰਦੇ ਉਜਲੀ ਹੁੰਦੀ ਹੈ ਜੇਕਰ ਗੁਰ ਪ੍ਰਸਾਦੀ ਜੀਵਤ ਮਰੈ ਉਲਟੀ ਹੋਵੈ ਮਤ ਬਦਲਾਹੁ। ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਜੀਵਤ ਭਾਵ ਤੋਂ ਮਰਨਾ ਕਰੇ ਤਾਂ ਮਤ ਬੁੱਧੀ ਮਨਮੁਖਾਂ ਦੀ ਕੁਸੰਗਤ ਤੋਂ ਉਲਟੀ ਵਿਪਰੀਤ ਹੋ ਕੇ ਸਤਸੰਗਤ ਵਾਲੇ ਪਾਸੇ ਵੱਲ ਬਦਲਾਅ ਬਦਲ ਜਾਂਦੀ ਹੈ। ਸੰਸਾਰ ਵੱਲੋਂ ਉਲਟ ਕੇ ਆਤਮਾ ਕਾਰ ਵਾਲੇ ਪਾਸੇ ਬਦਲ ਜਾਂਦੀ ਹੈ। ਆਸੁਰੀ ਸੰਪਦਾ ਤੋਂ ਉਲਟ ਕੇ ਹੋ ਕੇ ਦੈਵੀ ਸੰਪਦਾ ਵਿੱਚ ਬਦਲ ਜਾਂਦੀ ਹੈ। ਅਰਥਾਤ ਜਿਵੇਂ ਕਿਸੇ ਬੋਤਲ ਵਿੱਚ ਮਿੱਟੀ ਦਾ ਤੇਲ ਪਾਇਆ ਹੋਵੇ ਤਾਂ ਉਸ ਵਿੱਚੋਂ ਮਿੱਟੀ ਦੇ ਤੇਲ ਦੀ ਬਦਬੂ ਆਉਂਦੀ ਹੈ, ਪਰੰਤੂ ਜੇਕਰ ਉਸ ਨੂੰ ਸਾਬਣ ਸੋਡਾ ਪਾ ਕੇ ਪਾਣੀ ਨਾਲ ਸਾਫ਼ ਕਰਕੇ ਉਸ ਵਿੱਚ ਅਤਰ ਆਦਿ ਪਾ ਦਈਏ ਤਾਂ ਉਹ ਮਿੱਟੀ ਦੇ ਤੇਲ ਵਾਲੀ ਬੋਤਲ ਉਲਟ ਕੇ ਬਦਲ ਕੇ ਫਿਰ ਅਤਰ ਫੁਲੇਲ ਵਾਲੀ ਬਣ ਜਾਂਦੀ ਹੈ। ਇਸੇ ਪ੍ਰਕਾਰ ਬੁੱਧ ਰੂਪੀ ਬੋਤਲ ਵਿੱਚ ਪਾਪਾਂ ਰੂਪੀ ਮਿੱਟੀ ਦਾ ਤੇਲ ਪਾਇਆ ਹੋਇਆ ਹੈ, ਜਿਸ ਵਿੱਚੋਂ ਵਿਸ਼ਿਆਂ ਰੂਪੀ ਬਦਬੂ ਆਉਂਦੀ ਹੈ, ਪਰੰਤੂ ਜੇਕਰ ਇਸ ਬੁੱਧ ਨੂੰ ਨਾਮ ਰੂਪੀ ਸਾਬਣ ਲਾ ਕੇ, ਵੈਰਾਗ ਰੂਪੀ ਸੋਢਾ ਪਾ ਕੇ, ਪ੍ਰੇਮ ਰੂਪੀ ਪਾਣੀ ਨਾਲ ਸਾਫ਼ ਕਰਕੇ ਭਗਤੀ ਰੂਪ ਅਤਰ ਫੁਲੇਲ ਪਾ ਦਈਏ ਤਾਂ ਇਹ ਉਲਟ ਕੇ ਬਦਲ ਕੇ ਆਤਮ ਵਿਸ਼ੈਣੀ ਹੋ ਜਾਂਦੀ ਹੈ, ਭਾਵ ਪਰਮੇਸ਼ਰ ਦੇ ਪਰਾਇਣ ਹੋ ਜਾਂਦੀ ਹੈ। ਨਾਨਕ ਮੈਲ ਨਾ ਲੱਗਈ ਨਾ ਫਿਰ ਜੋਨੀ ਪਾਹੁ। ਸਤਿਗੁਰੂ ਜੀ ਕਥਨ ਕਰਦੇ ਆ, ਜਦੋਂ ਬਦਲ ਕੇ ਪਵਿੱਤਰ ਹੋ ਜਾਵੇ ਤਾਂ ਫਿਰ ਇਸ ਨੂੰ ਪਾਪਾਂ ਰੂਪੀ ਮੈਲ ਨਹੀਂ ਲੱਗਦੀ ਤੇ ਨਾ ਹੀ ਮੁੜ ਕੇ ਜੀਵ ਜੂਨੀਆਂ ਵਿੱਚ ਪੈਂਦਾ, ਭਾਵ ਮੁਕਤ ਹੋ ਜਾਂਦਾ ਹੈ। ਮਹੱਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਢੀ ਇਕ ਉੱਤਮ ਪਦਵੀ ਇਸ ਜੁਗ ਮਾਹੇ। ਚਾਰੇ ਯੁੱਗਾਂ ਦੇ ਵਿੱਚੋਂ ਕਲਯੁਗ ਦੀ ਕਿਰਿਆ ਕਾਲੀ ਪਾਪਾਂ ਵਾਲੀ ਕਾਂਢੀ ਕਹੀਦੀ ਹੈ, ਪਰ ਇਸ ਯੁੱਗ ਕਲਯੁਗ ਵਿੱਚ ਵੀ ਇੱਕ ਉੱਤਮ ਸ੍ਰੇਸ਼ਟ ਅਵਸਥਾ ਰੂਪ ਪਦਵੀ ਰੁਤਬਾ ਹੈ। ਉਹ ਪਦਵੀ ਇਹ ਹੈ, ਗੁਰਮੁਖ ਹਰ ਕੀਰਤ ਫਲ ਪਾਈਐ ਜਿਨ ਕੋ ਹਰ ਲਿਖ ਪਾਹੇ। ਜਿਨ੍ਹਾਂ ਦੇ ਅੰਤঃਕਰਨ ਰੂਪੀ ਮੱਥੇ ਉੱਤੇ ਪਰਮੇਸ਼ਰ ਨੇ ਪੂਰਬਲੇ ਨਿਸ਼ਕਾਮ ਕਰਮਾਂ ਦੀ ਲਿਖਤ ਪਾ ਦਿੱਤੀ ਹੈ, ਉਹ ਗੁਰਮੁਖ ਜਨ ਗੁਰਾਂ ਦੁਆਰਾ ਪਰਮੇਸ਼ਰ ਦਾ ਕੀਰਤਨ ਗਾਉਂਦੇ ਆ, ਕੀਰਤ ਕਹੀਏ ਜਸ ਗਾਉਂਦੇ ਆ, ਜਿਸ ਕਰਕੇ ਉਹ ਇਸ ਯੁੱਗ ਵਿੱਚ ਬ੍ਰਹਮ ਗਿਆਨ ਰੂਪੀ waheguru ਦੇ ਦਰਸ਼ਨਾਂ ਰੂਪੀ ਫਲ ਨੂੰ ਪ੍ਰਾਪਤ ਕਰ ਲੈਂਦੇ ਆ।
ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰਹਿ, ਹਰ ਭਗਤੀ ਮਾਹਿ ਸਮਾਹੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਹੜੇ ਗੁਰਮੁਖ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਅਨਦਿਨ ਰਾਤ ਦਿਨੇ ਮਨ ਬਾਣੀ ਸਰੀਰ ਕਰਕੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਨੂੰ ਉਚਾਰਨ ਕਰਦੇ ਹਨ, ਉਹ ਪਰਮੇਸ਼ਰ ਦੀ ਭਗਤੀ ਕਰਕੇ ਪਰਮੇਸ਼ਰ ਵਿੱਚ ਹੀ ਸਮਾ ਜਾਂਦੇ ਹਨ, ਆਨੰਦ ਸਰੂਪ ਵਿੱਚ ਲੀਨ ਹੋ ਜਾਂਦੇ ਹਨ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਹੇ ਹਰ ਪਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ, ਸਾਨੂੰ ਸ੍ਰੇਸ਼ਟ ਜਨ ਪੁਰਖਾਂ ਦੀ ਸੰਗਤ ਵਿੱਚ ਮੇਲਣਾ ਕਰੋ। ਹੇ ਹਰ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਜਿਸ ਕਰਕੇ ਅਸੀਂ ਹਰ ਵਕਤ ਮੂੰਹੋਂ ਤੁਹਾਡੀ ਨਾਮ ਰੂਪੀ ਭਲੀ ਚੰਗੀ ਬਾਣ ਬਾਣੀ ਨੂੰ ਬੋਲਦੇ ਰਹੀਏ, ਸਾਰਿਆਂ ਦੀ ਭਲੀ ਭਲਾਈ ਕਰਨ ਵਾਲੀ ਬਾਣੀ ਮੁਖੋਂ ਬੋਲਦੇ ਰਹੀਏ ਅਤੇ ਹਰ ਗੁਣ ਗਾਵਾਂ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ। ਹੇ ਹਰ ਪਰਮੇਸ਼ਰ, ਆਪ ਜੀ ਦੇ ਗੁਣਾਂ ਨੂੰ ਕੀਰਤਨ ਰਾਗ ਚ ਪਾ ਕੇ ਗਾਉਂਦੇ ਰਹੀਏ, ਨਿਤਾ ਪ੍ਰਤੀ ਸੁਤੇ ਸਿੱਧ ਬੋਲ ਚਾਲ ਕਰਦੇ ਵੀ ਹੇ ਹਰ waheguru ਆਪ ਜੀ ਦੇ ਗੁਣਾਂ ਨੂੰ ਚਵਾ ਉਚਾਰਦੇ ਰਹੀਏ ਅਤੇ ਗੁਰਮਤੀ ਗੁਰੂ ਦੀ ਮੱਤੀ ਸਿੱਖਿਆ ਦੁਆਰਾ ਹੇ ਹਰ waheguru ਹਮੇਸ਼ਾ ਆਪ ਜੀ ਦੇ ਰੰਗ ਪ੍ਰੇਮ ਨੂੰ ਮਾਨਣਾ ਕਰੀਏ। ਹਰ ਜਪ ਜਪ ਔਖਦ ਖਾਧਿਆ, ਸਭ ਰੋਗ ਗਵਾਤੇ ਦੁਖਾ ਘਾਣ। ਹੇ ਹਰੀ, ਜਿਨ੍ਹਾਂ ਗੁਰਮੁਖ ਜਨਾਂ ਨੇ ਆਪ ਜੀ ਦੇ ਨਾਮ ਦਾ ਜਾਪ ਕਰਕੇ ਜਪਣੇ ਰੂਪ ਔਖਦ ਦਵਾਈ ਨੂੰ ਖਾਧਿਆ ਖਾਧਾ ਧਾਰਨ ਕੀਤਾ ਹੈ, ਉਹਨਾਂ ਦੇ ਸਾਰੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਅਗਿਆਨ ਆਦਿ ਰੋਗ ਤੇ ਘਾਣ ਸਾਰੇ ਜੰਮਣਾ ਮਰਨਾ ਨਰਕ ਵਿੱਚ ਪੈਣਾ ਮਾਤਾ ਦੇ ਗਰਭ ਵਿੱਚ ਆਦਿ ਦੁੱਖਾਂ ਦੁੱਖ ਵੀ ਗਵਾਤੇ ਗਵਾ ਭਾਵ ਦੂਰ ਕਰ ਦਿੱਤੇ ਆ। ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ। ਜਿਨ੍ਹਾਂ ਗੁਰਮੁਖ ਜਨਾਂ ਨੂੰ ਸਵਾਸ ਬਾਹਰ ਆਉਂਦਿਆਂ ਤੇ ਗਰਾਸ ਗਰਾਹੀ ਖਾਂਦਿਆਂ ਭਾਵ ਅੰਦਰ ਜਾਂਦਿਆਂ waheguru ਦਾ ਨਾਮ ਨਹੀਂ ਭੁੱਲਦਾ, ਉਹ ਸਹੀ ਨਿਸ਼ਚੈ ਕਰਕੇ ਪੂਰਨ ਹਰ ਪਰਮੇਸ਼ਰ ਦੇ ਭਗਤ ਜਾਣਨਾ ਕਰੋ। ਉਹਨਾਂ ਭਗਤ ਜਨਾਂ ਨੇ ਨਿਸ਼ਚੈ ਕਰਕੇ ਪੂਰਨ ਪਰਮੇਸ਼ਰ ਨੂੰ ਜਾਣ ਲਿਆ ਹੈ। ਜੋ ਗੁਰਮੁਖ ਹਰ ਆਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਜਿਹੜੇ ਗੁਰਮੁਖ ਜਨ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਚਿੱਤ ਦੀ ਭਾਵਨਾ ਨਾਲ ਆਰਾਧਦੇ ਯਾਦ ਕਰਦੇ ਆ, ਉਹਨਾਂ ਲਈ ਜਮਦੂਤਾਂ ਦੀ ਤੇ ਜਗਤ ਸੰਸਾਰ ਦੀ ਲੋਕਦੰਡ ਦੇਵਦੰਡ ਇਤਿਆਦ ਸਭ ਕਾਣ ਕਨੌੜਤਾ ਚੁੱਕੀ ਗਈ ਹੈ, ਭਾਵ ਮੁਥਾਜੀ ਚੁੱਕੀ ਗਈ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।